ਮਸ਼ਹੂਰ Kulhad Pizza ਵਾਲਿਆਂ ਦੀ ਇੱਕ ਵਾਰੀ ਫਿਰ ਤੋਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਸਹਿਜ ਦੇ ਵੱਲੋਂ ਬਾਰ-ਬਾਰ ਇੱਕ ਗੱਲ ਕਹੀ ਜਾ ਰਹੀ ਹੈ। ਆਖਿਰਕਾਰ ਕੀ ਹੈ ਪੂਰਾ ਮਾਮਲਾ, ਇਸ ਵੀਡੀਓ ਦੇ ਨਾਲ ਬਣੇ ਰਹੋ। ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਸ ਕਦਰ Kulhad Pizza ਵਾਲਿਆਂ ਦੀ ਗੱਡੀ ਤੇ ਹਮਲਾ ਕੀਤਾ ਜਾਂਦਾ ਹੈ ਤੇ ਕਿਹਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਜੀ ਹਾਂ, ਮਸ਼ਹੂਰ ਕੁੱਲੜ ਪੀਜ਼ੇ ਜੋੜੇ ਦੀ ਕਾਰ ਤੇ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਅਨੁਸਾਰ ਉਜਾਲਾ ਨਗਰ 'ਚ ਘਰ ਦੇ ਬਾਹਰ ਜੋ ਗੱਡੀ ਖੜੀ ਸੀ, ਉਸ ਤੇ ਪੱਥਰਾਂ ਦੇ ਨਾਲ ਹਮਲਾ ਕੀਤਾ ਗਿਆ, ਉਸ ਤੇ ਸ਼ੀਸ਼ੇ ਤੋੜ ਦਿੱਤੇ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਸ਼ੀਸ਼ਾ ਟੁੱਟਣ ਦੀ ਆਵਾਜ਼ ਸੁਣਦੀ ਹੈ ਤਾਂ ਮਾਲਕ, ਗੱਡੀ ਦਾ ਮਾਲਕ, Kulhad Pizza ਦਾ ਮਾਲਕ ਸਹਿਜ ਅਰੋੜਾ ਘਰ ਤੋਂ ਬਾਹਰ ਆਉਂਦਾ ਹੈ, ਦੇਖਿਆ ਜਾਂਦਾ ਹੈ, ਜਿਸ ਤੋਂ ਬਾਅਦ ਮੌਕੇ ਤੋਂ ਦੇਖਦਾ ਹੈ ਕਿ ਦੋਸ਼ੀ ਜਿਨ੍ਹਾਂ ਦੇ ਵੱਲੋਂ ਗੱਡੀ ਤੇ ਹਮਲਾ ਕੀਤਾ ਗਿਆ ਸੀ, ਉਹ ਭੱਜ ਜਾਂਦੇ ਨੇ। ਮਾਮਲੇ ਦੀ ਸੂਚਨਾ ਤੁਰੰਤ ਪੁਲਿਸ ਨੂੰ ਵੀ ਦਿੱਤੀ ਗਈ ਹੈ। ਘਟਨਾ ਵਾਲੀ ਥਾਂ ਦਾ ਜਾਇਜ਼ਾ ਲੈਣ ਦੇ ਲਈ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਹੈ। ਮੌਕੇ ਤੇ ਸੀਸੀਟੀਵੀ ਕੈਮਰੇ ਦੀ ਕੋਈ ਵੀ ਫੁਟੇਜ ਸਾਹਮਣੇ ਨਹੀਂ ਆਈ ਹੈ, ਕਿਉਂਕਿ ਕੈਮਰੇ ਨਹੀਂ ਲਗਾਏ ਗਏ ਸਨ। ਫਿਲਹਾਲ ਇਸ ਸੰਬੰਧੀ ਦੱਸਿਆ ਜਾ ਰਿਹਾ ਹੈ ਕਿ ਜਾਂਚ ਜਾਰੀ ਹੈ। ਸਹਿਜ ਅਰੋੜਾ ਨੇ ਇਸ ਦਰਮਿਆਨ ਆਪ ਬੀਤੀ 'ਚ ਕੀ ਦੱਸਿਆ, ਆਓ ਸੁਣਦੇ ਹਾਂ।
ਦੇਖੋ, ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਭਲੀ ਖੜੀ ਗੱਡੀ, ਦੱਸੋ ਬੰਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ, ਇੱਟ ਮਾਰ ਕੇ, ਆਹ ਦੇਖੋ ਕਿੰਨੇ ਗੰਦੇ ਤਰੀਕੇ ਇੱਟ ਮਾਰ ਕੇ ਸ਼ੀਸ਼ਾ ਤੋੜਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਇੱਧਰ ਦੇਖੋ, ਪੈਰ ਦਾ ਨਿਸ਼ਾਨ ਹੈ ਇੱਥੇ।
ਲੱਤਾਂ ਮਾਰੀਆਂ ਗਈਆਂ, ਲੱਤਾਂ।
ਲੱਤਾਂ ਮਾਰੀਆਂ ਗਈਆਂ। ਤੇ ਇੱਧਰ ਪਿੱਛੇ ਦੇਖੋ, ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਬਾਰਾ। ਕਿੰਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ, ਚਲੋ ਸਮਝ ਆਂਦਾ, ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ, ਬੰਦਾ ਉੱਦਾਂ ਬੋਲ ਦਿੰਦਾ। ਬਟ ਆਹ ਦੇਖੋ, ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ, ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਅੱਗੇ ਆਉਂਦਾ ਨਾ, ਤਾਂ ਲੋਕ ਬਿਨਾਂ ਰੀਜ਼ਨ ਦੇ ਇੱਦਾਂ ਜੈਲਸੀਆਂ ਕੱਢਦੇ ਆ। ਇੱਧਰ ਦੇਖੋ, ਗਲੀ 'ਚ ਕਿੰਨੀਆਂ ਗੱਡੀਆਂ ਖੜੀਆਂ, ਇੱਕ, ਦੋ, ਤਿੰਨ, ਚਾਰ, ਉੱਧਰ ਵੀ ਪੂਰੀ ਗਲੀ ਭਰੀ ਪਈ ਹੈ। ਤੇ ਗਲੀ ਦੇ ਵਿੱਚ ਵੀ ਘੱਟੋ ਘੱਟ ਅੱਗੇ ਨਾਲ ਮੋੜ ਤੇ 30-40 ਗੱਡੀਆਂ ਖੜੀਆਂ, ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ, ਮਤਲਬ ਬਿਨਾਂ ਰੀਜ਼ਨ ਤੋਂ। ਬੰਦਾ ਕੋਈ ਚੰਗਾ ਨਹੀਂ ਲੱਗਦਾ ਕਿ ਕੋਈ ਕੰਮ ਕਾਰ ਕਰਦਾ, ਕੋਈ ਰੋਟੀ ਖਾਂਦਾ, ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ। ਮਤਲਬ ਲੋਕਾਂ ਦੇ ਇੰਨੇ, ਕੀ ਬੋਲੇ ਬੰਦਾ।
ਮਾੜੇ ਹਾਲਾਤ ਹੈ ਲੋਕਾਂ ਦੇ, ਮਾੜੇ ਹਾਲਾਤ। ਲੱਤਾਂ ਵੀ ਮਾਰੀਆਂ ਗਈਆਂ ਦੇਖੋ।
ਆਹ ਪੈਰ ਮਾਰੇ ਹੋਏ ਪੂਰੇ ਇੱਥੇ।
ਥੋੜੇ ਦਿਨ ਪਹਿਲਾਂ ਹੀ ਗੱਡੀ ਠੀਕ ਕਰਾਈ ਸੀ ਇਹਨਾਂ ਨੇ।
ਅਜੇ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ 2-3 ਦਿਨ ਹੀ ਹੋਏ ਆ।
ਹਾਂ, ਗੱਡੀ ਠੀਕ ਕਰਾਈ ਸੀ ਥੋੜੇ ਦਿਨ ਪਹਿਲਾਂ। ਤੇ ਇਹ ਲੋਕਾਂ ਦਾ ਹਾਲ ਦੇਖ ਲਓ, ਠੀਕ ਕਰਾਏ ਤੇ ਬੁਰਾ ਹਾਲਾਤ ਕਰਤੇ ਲੋਕਾਂ ਦੇ।